Kaun Banega Crorepati 17 ਚ ਜਲੰਧਰ ਦੇ carpenter ਨੇ ਕਰਤਾ ਵੱਡਾ ਕਮਾਲ। ਜਵਾਬ ਦੇ ਕੇ ਜਿੱਤੇ 50 lakh. ਪੈ ਗਿਆ shinder pal ਦੀ ਮਿਹਨਤ, ਗਿਆਨ ਅਤੇ ਹਿੰਮਤ ਦਾ ਮੁੱਲ। ਪੇਸ਼ੇ ਤੋਂ ਤਰਖਾਨ ਅਤੇ ਜੀਵਨ ਭਰ ਸੰਘਰਸ਼ ਕਰਦੇ ਆਏ shinder pal ਨੇ ਆਪਣੀ ਮਿਹਨਤ, ਗਿਆਨ ਅਤੇ ਹਿੰਮਤ ਨਾਲ ਹੌਟ ਸੀਟ ਤੱਕ ਦਾ ਸਫ਼ਰ ਪੂਰਾ ਕੀਤਾ, ਸਗੋਂ 50 lakh ਰੁਪਏ ਜਿੱਤ ਕੇ ਆਪਣੇ ਪਿੰਡ ਅਤੇ ਪਰਿਵਾਰ ਦਾ ਨਾਂ ਵੀ ਰੋਸ਼ਨ ਕਰ ਦਿੱਤਾ ਹੈ। Kaun Banega Crorepati ਦੇ 18 ਸਤੰਬਰ ਦੇ ਐਪੀਸੋਡ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਲਾਂਬੜਾ ਕਸਬੇ ਦੇ ਹੁਸੈਨਪੁਰ ਪਿੰਡ ਦੇ ਰਹਿਣ ਵਾਲੇ shinder pal ਨੇ ਇਤਿਹਾਸ ਰਚ ਦਿੱਤਾ ਹੈ। shinder pal ਨੇ ਦਿਖਾਇਆ ਕਿ ਸਖਤ ਮਿਹਨਤ ਅਤੇ ਲਗਨ ਦੇ ਨਾਲ ਆਮ ਲੋਕ ਵੀ ਵੱਡਾ ਮੁਕਾਮ ਹਾਸਲ ਕਰ ਸਕਦੇ ਨੇ। ਬਿਗ ਬੀ ਅਮਿਤਾਭ ਬੱਚਨ ਵੀ shinder pal ਦੇ ਸੰਘਰਸ਼ ਅਤੇ ਖੇਡ ਤੋਂ ਪ੍ਰਭਾਵਿਤ ਹੋਏ। shinder pal ਨੇ ਐਪੀਸੋਡ ਦੀ ਸ਼ੁਰੂਆਤ ਤੋਂ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਸਨੇ ਇੱਕ ਤੋਂ ਬਾਅਦ ਇੱਕ ਸਵਾਲ ਦਾ ਸਹੀ ਜਵਾਬ ਦਿੱਤਾ, ਜਿਸ ਤੇ ਅਮਿਤਾਭ ਬੱਚਨ ਨੇ ਕਿਹਾ, ਉਸ ਦੀ ਸੋਚ ਅਤੇ ਵਿਸ਼ਵਾਸ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੇਗਾ। ਜਿਵੇਂ ਹੀ shinder pal ਦੀ ਜਿੱਤ ਦੀ ਖਬਰ ਉਸਦੇ ਪਿੰਡ ਹੁਸੈਨਪੁਰ ਪਹੁੰਚੀ, ਉੱਥੇ ਖੁਸ਼ੀ ਦੀ ਲਹਿਰ ਫੈਲ ਗਈ। ਉਸ ਦੀ ਜਿੱਤ ਨਾ ਸਿਰਫ ਉਸਦੇ ਪਰਿਵਾਰ ਦੇ ਲਈ, ਸਗੋਂ ਪੂਰੇ ਪੰਜਾਬ ਦੇ ਲਈ ਇੱਕ ਪ੍ਰੇਰਣਾ ਬਣ ਗਈ ਹੈ। ਉਸਨੇ ਕਿਹਾ ਕਿ ਭਾਵੇਂ ਮੈਂ ਕਿੰਨਾ ਵੀ ਸੰਘਰਸ਼ ਕਰਾਂ, ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗਾ।
ਜੀ, ਮੈਂ ਪਿਛਲੇ 5 ਸਾਲ ਤੋਂ KBC ਦੀ ਟਰਾਈ ਕਰ ਰਿਹਾ ਸੀਗਾ, ਆਪਣੀ ਸੈਲਫ ਸਟੱਡੀ ਵੀ ਕਰ ਰਿਹਾ ਸੀਗਾ ਤੇ 2025 ਦੇ ਵਿੱਚ 20 ਅਗਸਤ ਨੂੰ ਜਦੋਂ ਮੈਨੂੰ ਟ੍ਰਿਪਲ ਐਫ ਦੀ ਕਾਲ ਆਈ ਹੈ ਕਿ ਤੁਹਾਡਾ ਸਿਲੈਕਸ਼ਨ ਹੋ ਗਿਆ, ਤੇ ਮੇਰੀ ਸਾਰੀ ਫੈਮਿਲੀ ਬਹੁਤ ਖੁਸ਼ ਸੀ। ਤੇ ਜਦੋਂ ਮੈਂ ਫਿਰ ਮੁੰਬਈ ਦੇ ਵਿੱਚ ਗਿਆ ਗੇਮ ਨੂੰ ਖੇਡਣ ਵਾਸਤੇ, ਤੇ ਪਹਿਲਾਂ ਤਾਂ ਮੇਰਾ ਟ੍ਰਿਪਲ ਐਫ ਕਲੀਅਰ ਨਹੀਂ ਹੋ ਰਿਹਾ ਸੀ, ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੇ ਪੜ੍ਹੇ ਲਿਖੇ ਉੱਥੇ ਲੋਕ ਆਏ ਸੀਗੇ, ਮੈਂ ਸਭ ਤੋਂ ਘੱਟ ਪੜ੍ਹਿਆ ਸੀ ਉਹਨਾਂ ਦੇ ਵਿੱਚ, ਪਰ ਇੱਕ ਭਰੋਸਾ ਸੀ ਕਿ ਮੈਂ ਕਰ ਸਕਦਾ ਹਾਂ, ਹੋ ਜਾਏਗਾ। ਤੇ ਉਹ ਭਰੋਸੇ ਨੇ ਹੀ ਮੇਰਾ ਟ੍ਰਿਪਲ ਐਫ ਜਿਹੜਾ ਉਹ ਕਲੀਅਰ ਕਰਵਾਇਆ। ਤੇ ਫਿਰ ਮੈਂ ਬੱਚਨ ਸਰ ਦੇ ਸਾਹਮਣੇ ਜਾ ਕੇ ਗੇਮ ਨੂੰ ਖੇਡਿਆ ਤੇ ਜਿਹੜੀ ਮੇਰੀ ਸਟੱਡੀ ਸੀ ਉਹ ਮੈਨੂੰ ਇੰਨੇ ਉੱਪਰ ਤੱਕ ਲੈ ਕੇ ਗਈ।
ਕਿ ਜਦੋਂ ਤੁਸੀਂ ਉੱਥੇ ਕ੍ਰੋਸ ਕਰ ਰਹੇ ਸੀ, ਖੇਡ ਰਹੇ ਸੀ, ਕਿਉਂਕਿ ਉੱਥੇ ਹੋਰ ਵੀ ਵੱਡੇ ਵੱਡੇ ਅਫਸਰ ਆਏ ਸੀ ਔਰ ਮਹਿਕਮੇ ਨਾਲ ਜੁੜੇ ਲੋਕ ਆਏ ਸੀ, ਲੱਗਦਾ ਨਹੀਂ ਕਿ ਉਹਨਾਂ 'ਚ ਗਿਆਨ ਜ਼ਿਆਦਾ ਹੋਏਗਾ ਤਾਂ ਡਰ ਲੱਗਦਾ ਹੋਏਗਾ?
ਬਿਲਕੁਲ ਸਰ, ਮੇਰੇ ਤੋਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਆਏ ਸੀਗੇ। ਆਯੂਸ਼ੀ ਮੈਮ ਨਾਲ ਮੈਂ ਗੱਲ ਵੀ ਕੀਤੀ ਸੀਗੀ, ਬਾਹਰ ਬੈਠੇ ਹੋਏ ਸੀਗੇ। ਮੈਂ ਕਿਹਾ, ਮੈਮ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਮੇਰੇ ਕੋਲੋਂ ਪੜ੍ਹੇ ਜ਼ਿਆਦਾ ਹੋ ਤਾਂ ਠੀਕ ਹੈ, ਮੈਂ ਤਾਂ ਇੱਕ carpenter ਆ ਤੇ ਤੁਸੀਂ ਐਸਡੀਐਮ ਹੈ। ਅਗਰ ਮੈਂ ਤੁਹਾਨੂੰ ਕਿਤੇ ਤੁਹਾਡੇ ਦਫ਼ਤਰ ਦੇ ਵਿੱਚ ਮਿਲਣਾ ਵੀ ਚਾਹੁੰਦਾ ਤਾਂ ਮੈਨੂੰ ਲੱਗਦਾ ਮੈਨੂੰ 2 ਘੰਟੇ ਬਾਹਰ ਵੇਟ ਕਰਨੀ ਪੈਣੀ ਸੀ। ਅੱਜ ਤੁਸੀਂ ਮੇਰੇ ਨਾਲ ਬਿਲਕੁਲ ਬੈਠੇ ਹੋਏ ਹੋ। ਤੇ ਮੈਮ ਨੇ ਬੜਾ ਹੀ ਨਾ ਪਿਆਰ ਦੇ ਨਾਲ ਜਵਾਬ ਦਿੱਤਾ, ਕਹਿੰਦੇ ਇਸ ਵਕਤ ਮੈਂ ਐਸਡੀਐਮ ਨਹੀਂ, ਇਸ ਵਕਤ ਆਪਾਂ ਦੋਨੇ ਸੇਮ ਹਾਂ। ਬਹੁਤ ਹੀ ਅੱਛੇ ਸੀਗੇ ਤੇ ਕੰਪੀਟੀਸ਼ਨ ਤਾਂ ਟਫ ਸੀ, ਪਰ ਆਪਣੇ ਆਪ ਤੇ ਯਕੀਨ ਸੀ ਕਿ ਨਹੀਂ, ਕਰ ਸਕਦੇ ਹਾਂ, ਅਗਰ ਯਕੀਨ ਰੱਖੋਗੇ ਤਾਂ ਸਭ ਕੁਝ ਪੋਸੀਬਲ।
ਤਾਂ ਹੁਣ 50 lakh ਦੀ ਅਮਾਉਂਟ ਤੁਸੀਂ ਜਿੱਤ ਕੇ ਆਏ ਹੋ, ਕੀ ਸੁਪਨੇ ਨੇ, ਕੀ ਅੱਗੇ ਤੁਸੀਂ ਹੁਣ ਪੂਰਾ ਕਰਨਾ ਚਾਹੁੰਦੇ ਹੋ?
ਸਰ, ਜੋ ਵੀ ਅਮਾਉਂਟ ਹੈ ਨਾ ਸਰ, ਉਹ ਬੱਚਿਆਂ ਦੀ ਐਜੂਕੇਸ਼ਨ ਤੇ ਲਗਾਵਾਂਗਾ, ਠੀਕ ਹੈ। ਹਲੇ ਬੱਚੇ ਨੇ, ਬਹੁਤ ਅੱਗੇ ਤੱਕ ਉਹਨਾਂ ਨੇ ਪੜ੍ਹਨਾ ਹੈ, ਠੀਕ ਹੈ, ਤੇ ਜਿੰਨੀ ਵੀ ਅਮਾਉਂਟ ਹੈ ਸੇਵ ਕਰਕੇ ਬੱਚਿਆਂ ਦੀ ਐਜੂਕੇਸ਼ਨ ਲਈ ਰੱਖੂੰਗਾ ਕਿ ਅੱਗੇ ਚੱਲ ਕੇ ਉਹ ਇੱਕ ਬਿਹਤਰ ਜ਼ਿੰਦਗੀ ਜੀ ਸਕਣ ਤੇ ਇੱਕ ਚੰਗੀ ਐਜੂਕੇਸ਼ਨ ਲੈ ਸਕਣ, ਤੇ ਕੋਸ਼ਿਸ਼ ਕਰੂੰਗਾ ਕਿ ਆਪਣੇ ਕੰਮ ਨੂੰ ਵੀ ਥੋੜ੍ਹਾ ਜਿਹਾ ਵੱਡਾ ਕਰਾਂ।
ਤੇ ਜਦੋਂ ਤੁਸੀਂ ਇੱਥੇ ਆਏ, ਆਲੇ ਦੁਆਲੇ ਲੋਕਾਂ ਦਾ ਕੀ ਰਿਐਕਸ਼ਨ ਰਿਹਾ, ਫੈਮਿਲੀ ਦਾ ਕੀ reaction?
ਬਹੁਤ ਜ਼ਿਆਦਾ ਖੁਸ਼ੀ ਸੀ ਜੀ। ਪਹਿਲਾਂ ਤਾਂ ਮੈਂ ਰਿਵੀਲ ਹੀ ਨਹੀਂ ਕੀਤਾ। ਬਾਅਦ ਦੇ ਵਿੱਚ ਜਦੋਂ ਹੌਲੀ ਹੌਲੀ ਪ੍ਰੋਮੋ ਆਉਣ ਲੱਗੇ ਟੀਵੀ ਤੇ, ਫਿਰ ਸਾਰਿਆਂ ਨੇ ਦੇਖੇ ਤੇ ਬੜੇ ਉਹ ਖੁਸ਼ ਹੋਏ ਕਿ ਯਾਰ, ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰ ਦਿੱਤਾ ਹੈ, ਠੀਕ ਹੈ। ਅਸੀਂ ਤਾਂ ਕਦੀ ਇਹ ਸੋਚਿਆ ਨਹੀਂ ਸੀ ਵੀ ਕੁਛ ਇੱਦਾਂ ਦੀ ਵੀ ਚੀਜ਼ ਹੁੰਦੀ ਹੈ, ਕਿਉਂਕਿ ਮੇਰੇ ਖਿਆਲ ਨਾਲ ਇਸ ਏਰੀਏ ਦੇ ਵਿੱਚੋਂ ਪਹਿਲਾ ਇਨਸਾਨ ਹੈ ਜਿਹੜਾ ਮੈਂ ਉੱਥੇ KBC ਖੇਡਣ ਗਿਆ। ਹੋ ਸਕਦਾ ਕਿ ਮੈਨੂੰ ਦੇਖ ਕੇ ਹੋਰ ਲੋਕ ਵੀ ਕੋਸ਼ਿਸ਼ ਕਰਨ ਤੇ ਕੋਸ਼ਿਸ਼ ਕਰਾਂ ਕਿ ਉਹਨਾਂ ਦੀ ਮਦਦ ਕਰ ਸਕਾਂ।
ਆਖਰੀ ਸਵਾਲ ਹੈ ਕਿ ਜਦੋਂ ਤੁਸੀਂ ਤਿਆਰੀ ਕਰ ਰਹੇ ਸੀ, ਕੀ ਔਕੜਾਂ ਸਾਹਮਣੇ?
ਬਹੁਤ ਸਾਰੀਆਂ ਸਰ ਔਕੜਾਂ ਸਾਹਮਣੇ ਆਈਆਂ। ਤਿਆਰੀ ਦੇ ਵਿੱਚ ਤਾਂ ਕੋਈ ਇੱਦਾਂ ਦਾ ਕਹਿ ਲਓ ਮੰਜ਼ਿਲ ਹੈ ਹੀ ਨਹੀਂ ਜਿਹਦੇ ਵਿੱਚ ਤੁਹਾਨੂੰ ਔਕੜ ਨਾ ਮਿਲੇ। ਔਕੜ ਤਾਂ ਬਹੁਤ ਆਈਆਂ ਜੀ। ਗਿਣਾਉਣ ਬੈਠਾਂ ਤਾਂ ਫਿਰ 2-2 ਘੰਟੇ ਤੁਹਾਨੂੰ ਦੱਸ ਸਕਦਾ ਕਿ ਕੀ ਕੀ ਔਕੜਾਂ ਆਈਆਂ ਹੈ, ਪਰ ਬਹੁਤ ਔਕੜਾਂ ਸੀ, ਪਰ ਹੁਣ ਮੈਂ ਭੁੱਲ ਗਿਆ ਕਿਉਂਕਿ ਹੁਣ ਉਹ ਮੰਜ਼ਿਲ ਮਿਲ ਗਈ ਨਾ। ਸਫ਼ਰ ਸੀ ਪਰ ਸਫ਼ਰ ਦਾ ਮਜ਼ਾ ਆਇਆ ਸੀ।
ਆਪਣਾ ਮਜ਼ਾਕ ਉਡਾਇਆ ਸੀ ਉਸ ਟਾਈਮ?
ਨਹੀਂ, ਮੈਂ ਕਿਸੇ ਨੂੰ ਦੱਸਿਆ ਹੀ ਨਹੀਂ ਸੀ ਸਰ ਕਿ ਮੈਂ KBC ਦੀ ਤਿਆਰੀ ਕਰਦਾ। ਡਰ ਹੁੰਦਾ ਸੀਗਾ ਵੀ ਲੋਕੀ ਮਜ਼ਾਕ ਉਡਾਉਣਗੇ, ਕਿਹੜੇ ਕੰਮੀਂ ਪਿਆ ਆਇਆ, ਵੱਡਾ ਆਇਆ ਕਰੋੜਪਤੀ। ਨਹੀਂ ਦੱਸਿਆ ਸੀਗਾ। ਇਹ ਤਾਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਕਿ ਜਦੋਂ ਮੰਜ਼ਿਲ ਤੇ ਪਹੁੰਚ ਗਿਆ ਕਿ ਹਾਂ ਯਾਰ, ਇਹ ਮੁੰਡਾ ਇੱਥੇ ਤੱਕ ਜਾਇਆ ਹੈ। ਮੈਂ ਕਿਸੇ ਨੂੰ ਨਹੀਂ ਦੱਸਿਆ ਸੀ। ਸੈਲਫ ਸਟੱਡੀ ਸੀਗੀ, ਘਰ ਬੈਠ ਕੇ ਕਰਦਾ ਸੀਗਾ ਬਸ।